ਹੁਣ ਦੇਖ ਵਾਲ ਠੀਕ ਨੇ ਹੁਣ? ਚਲੋ ਠੀਕ ਹੈ।
ਭੋਲੇ ਓਏ, ਓ ਤੈਨੂੰ ਗਾਣਾ ਸੁਣਾਈਏ। ਕਿਹੜਾ? ਭੋਲਾ ਵੇ ਭੋਲਾ।
ਹਾਏ ਭੋਲਾ।
ਓ ਭੋਲਾ ਵੇ ਭੋਲਾ।
ਹਾਏ ਭੋਲਾ।
ਸਭ ਤੋਂ ਪਹਿਲੀ ਅਸੀਂ ਸ਼ੁਰੂਆਤ ਕੀਤੀ ਇਸ ਫਿਲਮ ਦੀ ਸ਼ੂਟਿੰਗ ਦੀ, ਜਿਹਨੂੰ ਕਹਿ ਸਕਦੇ ਹਾਂ ਮਿਊਜ਼ਿਕ। ਜਿੰਨੀਆਂ ਵੀ ਫਿਲਮਾਂ ਬਣਦੀਆਂ, ਉਹਦੇ 'ਚ ਜਿਹੜੀ ਮਿਊਜ਼ਿਕ ਦੀ ਬਹੁਤ ਇੰਪੋਰਟੈਂਸ ਹੁੰਦੀ ਹੈ। ਤੇ ਸਾਨੂੰ ਲੱਗਿਆ ਕਿ ਅਸੀਂ ਪਹਿਲੀ ਵਾਰੀ ਯਾਰ ਫਿਲਮ ਬਣਾ ਰਹੇ ਹਾਂ, ਜਿਹੜਾ ਕਰੈਕਟਰ ਹੈ ਉਹ ਬਹੁਤ ਫਨੀ ਹੈ, ਭੋਲਾ ਬਹੁਤ ਇੰਜੋਏ ਕਰਦਾ, ਉਹਦਾ ਮਿਊਜ਼ਿਕ ਕਿਵੇਂ ਦਾ ਹੋਵੇ। ਤੇ ਅਸੀਂ ਕਿਹਾ ਕੁਝ ਨਵਾਂ ਕਰੀਏ। ਅਸੀਂ ਟ੍ਰੈਡੀਸ਼ਨ ਜਿਹੜੇ ਫੋਕ ਗਾਉਂਦੇ ਆ, ਅਸੀਂ ਉਹਨਾਂ ਦੀ ਸਰਚ ਕੀਤੀ। ਅਸੀਂ ਲੱਗਿਆ ਕਿ ਜਿਹੜਾ ਭੋਲੇ ਦਾ ਮਿਊਜ਼ਿਕ ਹੈ ਨਾ, ਉਹ ਫੋਕ ਦੇ ਨੇੜੇ ਬਹੁਤ ਹੋਣਾ ਚਾਹੀਦਾ।
ਦੇ ਕੋਲ ਨਾ ਢੰਗ ਕੋਈ ਆਇਆ, ਵੇਦਾਂ ਦੇ ਕੋਲ ਨਾ ਢੰਗ ਕੋਈ।
ਫਿਰ ਅਸੀਂ ਨੀਲਮ ਮਾਨ ਸਿੰਘ ਦੀ ਜਿਹੜੀ ਟੀਮ ਹੈ, ਜਿਨ੍ਹਾਂ ਨਾਲ ਮੈਂ ਥੀਏਟਰ ਵੀ ਕਰਦਾ ਸੀਗਾ, ਉਹਨਾਂ ਤੋਂ ਅਸੀਂ ਪਰਮਿਸ਼ਨ ਲਈ। ਉਹਨਾਂ ਦੀ ਟੀਮ 'ਚ ਜਿਹੜੇ ਮੈਜੀਸ਼ੀਅਨ ਨੇ, ਅਸੀਂ ਉਹ ਸਾਰੇ ਹਾਇਰ ਕੀਤੇ। ਉਹ ਸਾਰੇ ਦੇਸੀ ਬੰਦੇ ਨੇ, ਹਨਾ। ਸੋ ਅਸੀਂ ਉਹਨਾਂ ਨੂੰ ਲਿਆਂਦਾ, ਸਟੂਡੀਓ ਦੇ ਵਿੱਚ ਇਕੱਠੇ ਕੀਤਾ। ਅਸੀਂ ਕਿਹਾ ਦੇਖਦੇ ਹਾਂ, ਸਾਨੂੰ ਨਹੀਂ ਸੀ ਪਤਾ ਅਸੀਂ ਕੀ ਕਰਨ ਲੱਗੇ ਹਾਂ ਜਾਂ ਕੀ ਗਾਉਣਾ। ਥੋੜਾ ਥੋੜਾ ਆਈਡੀਆ ਹੈਗਾ ਸੀ, ਕੰਗ ਨੇ ਜਿਹਨੇ ਗਾਣੇ ਲਿਖੇ ਆ ਮੁੰਡੇ ਨੇ, ਉਹਦੇ ਕੋਲ ਥੋੜਾ ਥੋੜਾ ਆਈਡੀਆ ਹੈਗਾ ਸੀਗਾ ਵੀ ਐਦਾਂ ਦਾ ਆਪਾਂ ਕੁਝ ਕਰਾਂਗੇ। ਅਸੀਂ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਲਿਆਏ ਤੇ ਫਿਰ ਅਸੀਂ ਬੈਠ ਗਏ ਸਟੂਡੀਓ ਦੇ ਵਿੱਚ।
ਇਸ ਇਸ਼ਕ ਦੀ ਸੱਜਣਾ ਦਾਤ ਕੋਈ ਨਾ, ਇਸ ਇਸ਼ਕ ਦੀ ਸੱਜਣਾ ਦਾਤ ਕੋਈ ਨਾ, ਇਸ ਇਸ਼ਕ ਦਾ ਰੂਪ ਨਾ ਰੰਗ ਕੋਈ, ਇਸ ਇਸ਼ਕ ਦਾ ਰੂਪ ਨਾ ਰੰਗ ਕੋਈ। ਹੀਰ ਯਾਰ ਦੀ ਮਿੱਠੜੀ ਸ਼ਹਿਦ ਜਾਪੇ।
ਜਿਹੜੀ ਤੁਸੀਂ ਫੁਟੇਜ ਦੇਖ ਰਹੇ ਹੋ ਨਾ, ਇਹ ਬੇਸਿਕਲੀ ਹੈਗੀ ਆ ਕਿ ਜਦੋਂ ਆਪਾਂ ਸਭ ਤੋਂ ਪਹਿਲੀ ਵਾਰੀ ਟਰਾਈ ਕੀਤਾ ਸੀਗਾ ਮਿਊਜ਼ਿਕ ਦਾ, ਮਿਊਜ਼ਿਕ ਨੂੰ ਲੈ ਕੇ ਕਿ ਫਿਲਮ ਦਾ ਮਿਊਜ਼ਿਕ ਕਿਵੇਂ ਹੋਵੇ।
ਚਿਮਟਾ ਆ ਜਾਊਗਾ ਨਾਲ, ਚਿਮਟਾ ਆ ਜਾਊਗਾ, ਚਿਮਟਾ ਆ ਜਾਊਗਾ।
ਘੜਾ ਹੋ ਗਿਆ, ਢੋਲਕ ਹੋ ਗਈ, ਚਿਮਟਾ ਹੋ ਗਿਆ।
ਇਸ ਫਿਲਮ ਦਾ ਜਿਹੜਾ ਮਿਊਜ਼ਿਕ ਦੀ ਪਲੈਨਿੰਗ ਹੋਈ ਹੈ ਨਾ, ਉਹ ਥੋੜਾ ਜਿਹਾ ਤਰੀਕਾ ਅਲੱਗ ਜਿਹਾ ਹੀ ਸੀਗਾ, ਕਿਉਂਕਿ ਆਪਾਂ ਸਕ੍ਰਿਪਟ ਰੈਡੀ ਕਰ ਲਈ, ਸੀਨ ਰੈਡੀ ਕਰ ਲਏ, ਸੋ ਗੱਲ ਆ ਗਈ ਮਿਊਜ਼ਿਕ ਤੇ ਕਿ ਮਿਊਜ਼ਿਕ ਕੀ ਹੋਵੇ, ਲਿਰਿਕਸ ਕੀ ਹੋਣ, ਹਨਾ।
ਜਿਵੇਂ ਅੱਗ ਦਾ ਦਾਰੂ। ਆ ਜਾਓ, ਆ ਜਾਓ। ਅੱਗ ਤੇ ਪਾਣੀ।
ਕੋਈ ਕਹਿੰਦਾ ਸਿਰ ਟੇਢੀ ਪਗੜੀ ਬੰਨ੍ਹਦਾ।
ਫਿਰ ਜਦੋਂ ਮਿਊਜ਼ਿਕ ਬਹੁਤ ਸੋਹਣਾ ਬਣ ਗਿਆ, ਸਾਨੂੰ ਲੱਗਿਆ ਕਿ ਹੁਣ ਜਦੋਂ ਫਿਲਮ ਸ਼ੂਟ ਹੋ ਗਈ, ਐਡਿਟ ਹੋ ਗਈ, ਫਿਰ ਲੱਗਿਆ BGM ਤੇ ਪਹੁੰਚੀਏ। ਤੇ ਸਾਨੂੰ ਉੱਥੇ ਵੀ ਲੱਗਿਆ ਕਿ ਯਾਰ ਜਿੰਨਾ ਆਪਣਾ ਮਿਊਜ਼ਿਕ ਵਧੀਆ ਬਣਿਆ ਹੈ ਨਾ, ਕਿਉਂ ਨਾ ਆਪਾਂ ਜਿਹੜਾ BGM ਵੀ ਹੈ ਫਿਲਮ ਦਾ, ਉਹ ਵੀ ਇਸੇ ਚੀਜ਼ ਤੇ ਖੇਡੀਏ।
ਕਿਤੇ ਨਾ ਕਿਤੇ ਲਾਈਕ ਮਾਹੀਆ ਥੀਮ ਆਪਾਂ ਯੂਜ਼ ਕੀਤਾ, ਟੱਪੇ ਯੂਜ਼ ਕੀਤੇ, ਉਸ ਚੀਜ਼ ਨੂੰ ਕਿਵੇਂ ਆਪਾਂ ਵੈਸਟਰਨ ਦੇ ਨਾਲ ਕਨੈਕਟ ਕਰਕੇ ਇੱਕ ਨਵੀਂ ਚੀਜ਼ ਕ੍ਰੀਏਟ ਹੋ ਗਈ ਹੈ।
ਸੋ ਬੇਸਿਕਲੀ ਮਿਊਜ਼ਿਕ ਵੱਲੋਂ ਸਾਡੀ ਪੂਰੀ ਤਸੱਲੀ ਹੈ, ਫਿਲਮ ਵੱਲੋਂ ਹੁਣ ਤੁਸੀਂ ਦੇਖ ਕੇ ਦੱਸੋ।
ਓ ਜਰਦਾ ਲਾਉਂਦਾ ਹਾਏ ਭੋਲਾ, ਓ ਭੁੱਕੀ ਖਾਂਦਾ
ਹਾਏ ਭੋਲਾ, ਭੋਲਾ ਵੇ ਭੋਲਾ, ਭੋਲਾ ਵੇ ਭੋਲਾ, ਭੋਲਾ ਵੇ ਭੋਲਾ, ਭੋਲਾ ਵੇ ਭੋਲਾ।